ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰ ਲੈਂਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਵਿਵਾਦਤ ਬਿਆਨ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਬਿਆਨ ਕਾਫੀ ਸਮੇਂ ਤੱਕ ਸੁਰਖੀਆਂ ਦੇ ਵਿੱਚ ਵੀ ਰਹਿੰਦੇ ਨੇ। ਤੇ ਇੱਕ ਹੋਰ ਬਿਆਨ ਹੈ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਬ੍ਰਾਂਡਡ ਦਵਾਈਆਂ ਤੇ ਸੌ ਪਰਸੈਂਟ ਟੈਰਿਫ ਲਗਾਇਆ ਜਾਏਗਾ। ਤਾਂ ਬਿਲਕੁਲ ਦੱਸ ਦਈਏ ਕਿ ਸਾਰੀਆਂ ਕੰਪਨੀਆਂ ਤੇ ਟੈਰਿਫ ਲਾਗੂ ਨਹੀਂ ਹੋਏਗਾ। ਸੋ ਇੱਕ ਅਕਤੂਬਰ ਤੋਂ ਇਹ ਟੈਰਿਫ ਹੈ ਜਿਹੜਾ ਅ, ਸ਼ੁਰੂ ਕੀਤਾ ਜਾਏਗਾ। ਸੋ ਬ੍ਰਾਂਡਡ ਦਵਾਈਆਂ ਜਾਂ ਪੇਟੈਂਟਡ ਦਵਾਈਆਂ ਦੇ ਉੱਤੇ ਹੁਣ ਸੌ ਪਰਸੈਂਟ ਟੈਰਿਫ ਲੱਗਿਆ ਕਰੇਗਾ। ਸੋ ਇਸ ਬਾਰੇ ਤੁਹਾਨੂੰ ਅਹਿਮ ਜਾਣਕਾਰੀ ਦੇ ਦਿੰਦੇ ਹਾਂ ਕਿ ਕਿਹੜੀਆਂ ਕੰਪਨੀਆਂ ਇਸ ਦੇ ਅੰਡਰ ਆਉਂਦੀਆਂ ਨੇ ਤੇ ਕਿਹੜੀਆਂ ਕੰਪਨੀਆਂ ਦੇ ਉੱਤੇ ਟੈਰਿਫ ਨਹੀਂ ਲੱਗਿਆ ਗਾ। ਤਾਂ ਦੱਸ ਦਈਏ ਕਿ ਇਹ ਟੈਰਿਫ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਏਗਾ। ਇਹ ਟੈਕਸ ਉਹਨਾਂ ਕੰਪਨੀਆਂ ਤੇ ਲਾਗੂ ਨਹੀਂ ਹੋਏਗਾ ਜੋ ਅਮਰੀਕਾ ਦੇ ਵਿੱਚ ਆਪਣੇ ਫਾਰਮਾਸਿਊਟੀਕਲ ਪਲਾਂਟ ਨੇ ਜਿਹੜੇ ਉਹ ਸਥਾਪਿਤ ਕਰ ਚੁੱਕੀਆਂ ਨੇ। ਤਾਂ ਅਮਰੀਕੀ ਰਾਸ਼ਟਰਪਤੀ ਪਹਿਲਾਂ ਹੀ ਭਾਰਤ ਤੇ ਪੰਜਾਹ ਪਰਸੈਂਟ ਟੈਰਿਫ ਲਗਾ ਚੁੱਕੇ ਨੇ। ਇਹ ਟੈਰਿਫ ਸਤਾਈ ਅਗਸਤ ਨੂੰ ਲਾਗੂ ਹੋਇਆ ਸੀ। ਭਾਰਤੀ ਉਤਪਾਦਾਂ ਜਿਵੇਂ ਕੱਪੜੇ, ਰਤਨ, ਗਹਿਣੇ, ਫਰਨੀਚਰ ਤੇ ਸਮੁੰਦਰੀ ਭੋਜਨ ਦਾ ਨਿਰਯਾਤ ਹੁਣ ਹੋਰ ਵੀ ਮਹਿੰਗਾ ਹੋ ਗਿਆ। ਹਾਲਾਂਕਿ ਦਵਾਈਆਂ ਨੂੰ ਇਸ ਟੈਰਿਫ ਤੋਂ ਛੋਟ ਦਿੱਤੀ ਗਈ ਸੀ, ਪਰ ਟਰੰਪ ਨੇ ਇੱਕ ਅਕਤੂਬਰ ਤੋਂ ਕਿਹਾ ਕਿ ਅਸੀਂ ਬ੍ਰਾਂਡਡ ਜਾਂ ਪੇਟੈਂਟ ਕੀਤੀਆਂ ਦਵਾਈਆਂ ਤੇ ਸੌ ਪਰਸੈਂਟ ਟੈਰਿਫ ਲਗਾਵਾਂਗੇ, ਉਹਨਾਂ ਕੰਪਨੀਆਂ ਨੂੰ ਛੱਡ ਕੇ ਜੋ ਅਮਰੀਕਾ ਦੇ ਵਿੱਚ ਆਪਣੇ ਫਾਰਮਾਕਿਊਟੀਕਲ ਪਲਾਂਟ ਨੇ ਜਿਹੜੇ ਉਹ ਸਥਾਪਿਤ ਕਰ ਚੁੱਕੀਆਂ ਨੇ, ਤੇ ਬਾਕੀ ਸਭ ਤੇ ਟੈਰਿਫ ਲਾਗੂ ਹੋਏਗਾ। ਹਾਲਾਂਕਿ ਭਾਰਤ ਸੰਯੁਕਤ ਰਾਜ ਅਮਰੀਕਾ ਨੂੰ ਜੈਨਰਿਕ ਦਵਾਈਆਂ ਦਾ ਸਭ ਤੋਂ ਵੱਡਾ ਨਿਰਯਾਤ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਲਗਭਗ ਅੱਠ ਪੁਆਇੰਟ ਤਿਹੱਤਰ ਬਿਲੀਅਨ, ਯਾਨੀ ਕਿ ਲਗਭਗ ਸਤੱਤਰ ਕਰੋੜ ਮੁੱਲ ਦੀਆਂ ਦਵਾਈਆਂ ਸੰਯੁਕਤ ਰਾਜ ਅਮਰੀਕਾ ਨੂੰ ਭੇਜੀਆਂ ਸੀ, ਜੋ ਕਿ ਅਮਰੀਕਾ ਦੇ ਕੁੱਲ ਫਾਰਮਾਸਿਊਟੀਕਲ ਨਿਰਯਾਤ ਦਾ ਲਗਭਗ ਇਕੱਤੀ ਪਰਸੈਂਟ ਹਿੱਸਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਹੁਣ ਜ਼ਿਕਰ ਕਰ ਲੈਂਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦਾ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਵਿਵਾਦਤ ਬਿਆਨ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਬਿਆਨ ਕਾਫੀ ਸਮੇਂ ਤੱਕ ਸੁਰਖੀਆਂ ਦੇ ਵਿੱਚ ਵੀ ਰਹਿੰਦੇ ਨੇ। ਤੇ ਇੱਕ ਹੋਰ ਬਿਆਨ ਹੈ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਬ੍ਰਾਂਡਡ ਦਵਾਈਆਂ ਤੇ ਸੌ ਪਰਸੈਂਟ ਟੈਰਿਫ ਲਗਾਇਆ ਜਾਏਗਾ। ਤਾਂ ਬਿਲਕੁਲ ਦੱਸ ਦਈਏ ਕਿ ਸਾਰੀਆਂ ਕੰਪਨੀਆਂ ਤੇ ਟੈਰਿਫ ਲਾਗੂ ਨਹੀਂ ਹੋਏਗਾ। ਸੋ ਇੱਕ ਅਕਤੂਬਰ ਤੋਂ ਇਹ ਟੈਰਿਫ ਹੈ ਜਿਹੜਾ ਅ, ਸ਼ੁਰੂ ਕੀਤਾ ਜਾਏਗਾ। ਸੋ ਬ੍ਰਾਂਡਡ ਦਵਾਈਆਂ ਜਾਂ ਪੇਟੈਂਟਡ ਦਵਾਈਆਂ ਦੇ ਉੱਤੇ ਹੁਣ ਸੌ ਪਰਸੈਂਟ ਟੈਰਿਫ ਲੱਗਿਆ ਕਰੇਗਾ। ਸੋ ਇਸ ਬਾਰੇ ਤੁਹਾਨੂੰ ਅਹਿਮ ਜਾਣਕਾਰੀ ਦੇ ਦਿੰਦੇ ਹਾਂ ਕਿ ਕਿਹੜੀਆਂ ਕੰਪਨੀਆਂ ਇਸ ਦੇ ਅੰਡਰ ਆਉਂਦੀਆਂ ਨੇ ਤੇ ਕਿਹੜੀਆਂ ਕੰਪਨੀਆਂ ਦੇ ਉੱਤੇ ਟੈਰਿਫ ਨਹੀਂ ਲੱਗਿਆ ਗਾ। ਤਾਂ ਦੱਸ ਦਈਏ ਕਿ ਇਹ ਟੈਰਿਫ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਏਗਾ। ਇਹ ਟੈਕਸ ਉਹਨਾਂ ਕੰਪਨੀਆਂ ਤੇ ਲਾਗੂ ਨਹੀਂ ਹੋਏਗਾ ਜੋ ਅਮਰੀਕਾ ਦੇ ਵਿੱਚ ਆਪਣੇ ਫਾਰਮਾਸਿਊਟੀਕਲ ਪਲਾਂਟ ਨੇ ਜਿਹੜੇ ਉਹ ਸਥਾਪਿਤ ਕਰ ਚੁੱਕੀਆਂ ਨੇ। ਤਾਂ ਅਮਰੀਕੀ ਰਾਸ਼ਟਰਪਤੀ ਪਹਿਲਾਂ ਹੀ ਭਾਰਤ ਤੇ ਪੰਜਾਹ ਪਰਸੈਂਟ ਟੈਰਿਫ ਲਗਾ ਚੁੱਕੇ ਨੇ। ਇਹ ਟੈਰਿਫ ਸਤਾਈ ਅਗਸਤ ਨੂੰ ਲਾਗੂ ਹੋਇਆ ਸੀ। ਭਾਰਤੀ ਉਤਪਾਦਾਂ ਜਿਵੇਂ ਕੱਪੜੇ, ਰਤਨ, ਗਹਿਣੇ, ਫਰਨੀਚਰ ਤੇ ਸਮੁੰਦਰੀ ਭੋਜਨ ਦਾ ਨਿਰਯਾਤ ਹੁਣ ਹੋਰ ਵੀ ਮਹਿੰਗਾ ਹੋ ਗਿਆ। ਹਾਲਾਂਕਿ ਦਵਾਈਆਂ ਨੂੰ ਇਸ ਟੈਰਿਫ ਤੋਂ ਛੋਟ ਦਿੱਤੀ ਗਈ ਸੀ, ਪਰ ਟਰੰਪ ਨੇ ਇੱਕ ਅਕਤੂਬਰ ਤੋਂ ਕਿਹਾ ਕਿ ਅਸੀਂ ਬ੍ਰਾਂਡਡ ਜਾਂ ਪੇਟੈਂਟ ਕੀਤੀਆਂ ਦਵਾਈਆਂ ਤੇ ਸੌ ਪਰਸੈਂਟ ਟੈਰਿਫ ਲਗਾਵਾਂਗੇ, ਉਹਨਾਂ ਕੰਪਨੀਆਂ ਨੂੰ ਛੱਡ ਕੇ ਜੋ ਅਮਰੀਕਾ ਦੇ ਵਿੱਚ ਆਪਣੇ ਫਾਰਮਾਕਿਊਟੀਕਲ ਪਲਾਂਟ ਨੇ ਜਿਹੜੇ ਉਹ ਸਥਾਪਿਤ ਕਰ ਚੁੱਕੀਆਂ ਨੇ, ਤੇ ਬਾਕੀ ਸਭ ਤੇ ਟੈਰਿਫ ਲਾਗੂ ਹੋਏਗਾ। ਹਾਲਾਂਕਿ ਭਾਰਤ ਸੰਯੁਕਤ ਰਾਜ ਅਮਰੀਕਾ ਨੂੰ ਜੈਨਰਿਕ ਦਵਾਈਆਂ ਦਾ ਸਭ ਤੋਂ ਵੱਡਾ ਨਿਰਯਾਤ ਹੈ। ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਨੇ ਲਗਭਗ ਅੱਠ ਪੁਆਇੰਟ ਤਿਹੱਤਰ ਬਿਲੀਅਨ, ਯਾਨੀ ਕਿ ਲਗਭਗ ਸਤੱਤਰ ਕਰੋੜ ਮੁੱਲ ਦੀਆਂ ਦਵਾਈਆਂ ਸੰਯੁਕਤ ਰਾਜ ਅਮਰੀਕਾ ਨੂੰ ਭੇਜੀਆਂ ਸੀ, ਜੋ ਕਿ ਅਮਰੀਕਾ ਦੇ ਕੁੱਲ ਫਾਰਮਾਕਿਊਟੀਕਲ ਨਿਰਯਾਤ ਦਾ ਲਗਭਗ ਇਕੱਤੀ ਪਰਸੈਂਟ ਹਿੱਸਾ ਹੈ।